ਮੈਂ ਤੁਹਾਨੂੰ ਜਿੱਦੇ ਵੀਡੀਓ ਪਾਈ ਉਹਦੇ ਇਹ ਗੱਲ ਆਖੀ ਸੀ ਨਾ ਵੀ ਜਿੱਦੇ ਆਹ ਬੇਲਰ ਮਾਰਕੀਟ 'ਚ ਜ਼ਿਮੀਂਦਾਰਾਂ ਕੋਲੇ ਉਤਰਿਆ ਆ ਤੇ ਇਹ ਗਾਹ ਪਾ ਦੂਗਾ ਗਾਹ, ਇਹ ਨਵੀਂ ਚੀਜ਼ ਆ ਤੇ ਲੋਕ ਇਹਨੂੰ ਪ੍ਰਵਾਨ ਕਰਨਗੇ। ਉਹੀ ਗੱਲ ਹੋ ਗਈ ਨਾ, ਅੱਜ ਇਕੱਠੇ ਅਠਾਈ, ਕਦੇ ਇਕੱਠੇ ਅਠਾਈ ਅਠਾਈ ਵਿਕਦੇ ਦੇਖਿਆ? ਸਣੇ ਟਰੈਕਟਰ ਸਣੇ ਬੇਲਰ, ਅੱਜ ਅਠਾਈ ਬੇਲਰਾਂ ਦੀ ਡਿਲੀਵਰੀ ਆ। ਏਜੰਸੀ ਵਾਲਿਆਂ ਕੋਲੋਂ ਟਰੈਕਟਰ ਮੁੱਕ ਗਏ, ਟਰੈਕਟਰ ਦੋ ਟਰੈਕਟਰ ਬੁੱਕ ਕਰਾਉਣੇ ਪਏ, ਸਟਾਕ ਮੁੱਕ ਗਿਆ, ਐਨੇ ਬੇਲਰ ਵਿਕਿਆ। ਕਿਉਂ ਵਿਕੇ ਆ? ਮੈਂ ਤੁਹਾਨੂੰ ਫਿਰ ਯਾਦ ਕਰਾ ਦਿਆਂ, ਇਹ ਬੇਲਰ ਸੱਜਣੋ ਜਿਹੜਾ ਕਰੋੜਾਂ ਰੁਪਈਆਂ ਵਾਲਾ ਬੇਲਰ ਹੈ, ਉਹਦੇ ਫੀਚਰਾਂ ਨਾਲ ਇਹ ਚੌਰਸ ਗੱਠ ਵਾਲੇ ਬੇਲਰ ਦੇ ਬਰਾਬਰ ਰੇਟ ਦੇ ਵਿੱਚ, ਕਰੋੜਾਂ ਵਾਲੇ ਬੇਲਰਾਂ ਵਾਲੇ ਫੀਚਰ ਨਾਲ ਚੌਰਸ ਗੱਠ ਵਾਲੇ ਬੇਲਰ ਦੇ ਰੇਟ ਨਾਲ ਮਾਰਕੀਟ ਦੇ ਵਿੱਚ ਆਇਆ। ਤੁਸੀਂ ਇਹ ਦੇਖੋ। ਫਿਰ ਇੱਕ ਗੱਲ ਅਲੱਗ, ਟਰੈਕਟਰ ਦੇ ਮਗਰ ਚੱਲਦਾ, ਟਰੈਕਟਰ ਦੇ ਮਗਰ ਚੱਲਦਾ, ਖੜਕਾ ਇਹਦਾ ਜਮਾ ਹੀ ਹੈ ਨਹੀਂ। ਇਹਦੀ ਸਭ ਤੋਂ ਖਾਸੀਅਤ ਵੱਡੀ ਮੈਨੂੰ ਗੁਣ ਜਿਹੜਾ ਇਹਦਾ ਲੱਗਦਾ, ਉਹ ਸਭ ਤੋਂ ਵੱਡਾ ਇਹਦੀ ਇੱਥੇ ਦਿੱਤੀ ਹੋਈ ਕਲੱਚ ਪਲੇਟ ਲੱਗਦਾ। ਇਹਦੀ ਕਲੱਚ ਪਲੇਟ ਪੁੱਠੇ ਪਾਸੇ ਨੂੰ, ਇੱਕ ਤਾਂ ਆਹ ਦੇਖੋ, ਜੇ ਬਾਈ ਚਾਂਸ ਝਟਕਾ ਵੱਜ ਗਿਆ ਕੁੱਤੇ ਸਿਸਟਮ ਆ, ਦੂਜੇ ਪਾਸੇ ਨੂੰ ਅੰਦਰ ਇੱਕ ਕਲੱਚ ਸਿਸਟਮ ਵੀ ਦਿੱਤਾ ਹੋਇਆ। ਬਾਈ ਚਾਂਸ ਬਹੁਤ ਜ਼ਿਆਦਾ ਅੰਦਰੋਂ ਬੇਲਰ ਫਸ ਗਿਆ ਤਾਂ ਕਲੱਚ ਪਲੇਟ ਗੇੜਾ ਖਾ ਜੂ, ਫੇਰ ਜਿੰਨਾ ਵੀ ਇਹਨੇ ਝਟਕਾ ਧੜਕਾ ਉਹ ਸਾਰਾ ਖਤਮ ਕਰ ਲਿਆ ਬੇਲਰ ਨੇ। ਇਹ ਬੇਲਰ ਸੁੱਤਾ ਪਿਆ ਚੱਲਦਾ, ਇਹਦੀ ਆਵਾਜ਼ ਦਾ ਪਤਾ ਨਹੀਂ ਲੱਗਦਾ ਗੁਆਂਢੀ ਨੂੰ ਵੀ ਬੇਲਰ ਚੱਲੀ ਜਾਂਦਾ। ਫੇਰ ਇਹਦੀ ਗੱਠ ਦੀ ਮੰਗ ਵੱਧ ਗਈ, ਇਹ ਪਰਾਲੀ ਝਾੜਦਾ, ਇਹਦੀ ਆਹ ਚੜਾਈ ਵੱਧ ਗਈ, ਇਹ ਥਾਂ ਵੱਧ ਲੈ ਜਾਂਦਾ। ਇਹ ਦੱਸੂਗਾ ਇੱਥੇ ਗੱਠਾਂ ਦੀ ਗਿਣਤੀ ਦੱਸੂਗਾ ਇਸ ਜਗ੍ਹਾ ਤੇ ਇਹ ਤੁਹਾਨੂੰ ਕਿੰਨੀਆਂ ਗੱਠਾਂ ਬਣ ਗਈਆਂ, ਤੁਹਾਡੀਆਂ ਰੱਸੀਆਂ ਵੀ ਰੋਲਣ ਨਾ, ਉਸ ਚੀਜ਼ ਦਾ ਵੀ ਕੰਪਨੀ ਨੇ ਧਿਆਨ ਰੱਖਿਆ। ਮੈਂ ਤੁਹਾਨੂੰ ਪਹਿਲਾਂ ਵੀ ਉਸ ਦਿਨ ਵੀ ਇੱਕ ਵੀਡੀਓ ਦੇ ਵਿੱਚ ਆਖਿਆ ਸੀ ਵੀ ਜਦੋਂ ਇਹ ਜ਼ਿਮੀਂਦਾਰਾਂ ਦੇ ਹੱਥ ਲੱਗ ਗਿਆ ਉਦੋਂ ਬਾਅਦ ਇਹਦਾ ਗਾਹ ਪੈ ਜਾਣਾ, ਤੇ ਉਹ ਹੁਣ ਗਾਹ ਏ ਜਿਹੜਾ ਉਹ ਪੈ ਚੁੱਕਿਆ ਮਾਰਕੀਟ ਦੇ ਵਿੱਚ। ਇੰਨੇ ਇੰਨੇ ਬੇਲਰ ਕਦੇ ਤੁਸੀਂ ਡਿਲੀਵਰ ਹੁੰਦੇ ਵੇਖੇ ਹੀ ਨਹੀਂ ਹੋਣੇ ਜਿੰਨੇ ਅੱਜ ਖੰਨੇ ਦੇ ਵਿੱਚ ਆ ਗ੍ਰੀਨਲੈਂਡ ਹੋਟਲ ਦੇ ਵਿੱਚ ਇਹਨਾਂ ਦੀ ਡਿਲੀਵਰੀ ਦਿੱਤੀ ਜਾ ਰਹੀ ਆ। ਮੈਂ ਤੁਹਾਨੂੰ ਕਿਹਾ ਵੀ ਕੰਪਨੀ ਕੋਲੇ ਟਰੈਕਟਰ ਘਟ ਗਏ, ਨਹੀਂ ਦੋ ਅੱਜ ਹੋਰ ਦੇਣੇ ਸੀ। ਹਾਂ, ਤੇ ਆਹ ਦੇਖੋ ਸਹੀ ਕਿੰਨੇ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂ ਯਾਰ, ਮੈਨੂੰ ਇੱਕ ਚੀਜ਼ ਬਹੁਤ ਕਮਾਲ ਲੱਗੀ ਆ ਮੈਸੀ ਟਰੈਕਟਰ ਦੇ ਵਿੱਚ। ਆ ਮੈਸੀ ਟਰੈਕਟਰ ਦਾ ਨਾ ਜਿਹੜਾ ਫੋਰ ਬਾਈ ਫੋਰ ਵਾਲਾ ਆਹ ਕ੍ਰਾਸ ਆ, ਇਹਨਾਂ ਨੇ ਸਾਈਡ ਤੇ ਦੇਤਾ। ਆਮ ਇਹ ਟਰੈਕਟਰ ਦੇ ਥੱਲੇ ਹੁੰਦਾ, ਜਦੋਂ ਥੱਲੇ ਹੁੰਦਾ ਤਾਂ ਇਹਦੀ ਜਿਹੜੀ ਗਰਾਊਂਡ ਕਲੀਅਰੈਂਸ ਆ ਉਹ ਇੰਨੀ ਹੋਰ ਘੱਟ ਜਾਂਦੀ ਹੈ ਟਰੈਕਟਰ ਨਾਲੋਂ। ਇਹਨਾਂ ਨੇ ਸਾਈਡ ਤੇ ਦਿੱਤਾ, ਉੱਚਾ ਕਰਤਾ, ਉਹਦੇ ਨਾਲ ਟਰੈਕਟਰ ਦੀ ਗਰਾਊਂਡ ਕਲੀਅਰੈਂਸ ਆ ਜਿਹੜੀ ਉਹ ਜ਼ਿਆਦਾ ਉੱਚੀ ਹੋ ਗਈ, ਵੱਡੀ ਹੋ ਗਈ, ਤਾਂ ਹੋ ਗਿਆ ਉੱਚਾ ਹੋ ਗਿਆ ਟਰੈਕਟਰ, ਬਿਨਾਂ ਉੱਚਾ ਕੀਤੇ ਤੋਂ ਉੱਚਾ ਹੋ ਗਿਆ ਟਰੈਕਟਰ। ਬਹੁਤ ਲੋਕਾਂ ਨੇ ਇਹਨੂੰ ਫੋਰ ਬਾਈ ਫੋਰ 'ਚ ਵੀ ਲਿਆ, ਫੋਰ ਬਾਈ ਟੂ ਦੇ ਵਿੱਚ ਵੀ ਲਿਆ। ਮੈਸੀ ਦੇ ਨਾਲ ਇਹਦਾ ਕੰਬੀਨੇਸ਼ਨ ਜ਼ਿਆਦਾ ਲੋਕਾਂ ਨੇ ਮੰਨਿਆ, ਇਸ ਕਰਕੇ ਮੈਸੀ ਦੇ ਨਾਲ ਖਰੀਦਿਆ। ਆਪਾਂ ਬਾਕੀ ਦੀ ਇਨਫੋਰਮੇਸ਼ਨ ਜੇ ਕੋਈ ਵੀ ਇੱਥੇ ਬੰਦਾ ਦਿੰਦਾ ਹੋਇਆ ਜ਼ਰੂਰ ਦੇਵਾਂਗੇ ਤੁਹਾਨੂੰ, ਬੰਦਾ ਫੜਦੇ ਆ ਕੋਈ। ਮਾਨ ਸਾਹਿਬ, ਜੇ ਮੈਂ ਮੋਟਾ ਮੋਟਾ ਦੇਖ ਲਿਆ ਵੀ ਇਹ ਮਗਰ ਰਹਿੰਦਾ ਹੈ ਹਨਾ, ਜਾਂ ਇਹਦਾ ਕਲੱਚ ਸਿਸਟਮ ਬਹੁਤ ਵਧੀਆ ਦਿੱਤਾ ਹੋਇਆ, ਖੜਕਾ ਨਹੀਂ ਕਰਦਾ ਹਨਾ, ਜਾਂ ਇਹ ਮਿੱਟੀ ਛਾਣਦਾ, ਤਾਂ ਮੈਂ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਨੋਟਸ ਕਰ ਲਈਆਂ ਇਹਦੀਆਂ, ਪਰ ਫਿਰ ਵੀ ਇੰਨੇ ਲੋਕ ਇਹਨੂੰ ਲੈ ਰਹੇ ਆ ਵੀ ਕੀ ਖਾਸ ਆ, ਤੁਸੀਂ ਇਹ 'ਚ ਕੀ ਖਾਸ ਮੰਨਿਆ?
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਛਾਣਦਾ ਜੀ, ਠੀਕ ਹੈ ਜੀ। ਖਾ ਖਾਸ ਇਹ ਹੈ ਜੀ, ਦੇਖੋ ਇਹਦਾ ਮੇਨ ਕਾਰਨ ਹੈ ਵੀ ਪਹਿਲੀ ਗੱਲ ਹੈ ਸੇਫਟੀ ਪੱਖ ਹੈ ਇਹਦਾ।
ਹਾਂਜੀ ਜੀ।
ਜਿਹੜੇ ਦੂਜੇ ਬਾਕੀ ਬੇਲਰ ਨੇ ਆਊਟਲਾਈਨਰ, ਉਹ ਬੇਲਰ ਟਰੈਕਟਰ ਤੋਂ ਚਾਰ ਫੁੱਟ ਤਿੰਨ ਫੁੱਟ ਬਾਹਰ ਚੱਲਦੇ ਨੇ।
ਜੀ, ਬਾਹਰ ਚੱਲਦਾ ਸਰ।
ਰਾਤ ਨੂੰ ਡਰਾਈਵਰ ਜਦੋਂ ਲੈ ਕੇ ਆਉਂਦਾ, ਉਹ ਕੋਈ ਕੋਈ ਸਾਈਕਲ ਵਾਲਾ, ਕੋਈ ਸਕੂਟਰ ਵਾਲਾ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਨੁਕਸਾਨ ਹੋਣ ਦਾ ਡਰ ਖਦਸ਼ਾ ਰਹਿੰਦਾ, ਡਰ ਰਹਿੰਦਾ ਆਪਾਂ ਨੂੰ।
ਜੀ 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 ਜੀ।
ਇਹ ਇਹ ਗੱਲ ਇੱਕ ਇਹਦੀ ਮੇਨ ਕਾਰਨ ਹੈ।
ਹੂੰ ਹੂੰ ਜੀ।
ਦੂਜੀ ਗੱਲ, ਇਹ ਐਸਾ ਬੇਲਰ ਹੈ ਵੀ ਸ਼ਰਤੋਂ ਸ਼ਰਤੀ ਹੋ ਜਾਂਗੇ, ਲਿਖਤੀ ਦੇ ਦਾਂਗੇ ਐਫੀਡੇਵਿਟ ਤੇ ਵੀ ਇਹ ਗੱਠ ਨਹੀਂ ਖੋਲੂਗਾ ਸਾਰਾ ਸੀਜ਼ਨ। ਨਹੀਂ, ਮੇਨ ਪ੍ਰੋਬਲਮ ਜਿਹੜੇ ਵੀ ਆਊਟਲਾਈਨਰ ਬੇਲਰ ਆਉਂਦੇ ਨੇ ਉਹਨਾਂ ਦੀ ਇੱਕੋ ਪ੍ਰੋਬਲਮ ਹੈ ਵੀ ਉਹ ਗੱਠ ਖੋਲਦੇ ਨੇ, ਵੀ ਹੋ ਸਕਦਾ ਦੋ ਕਿੱਲੇ ਬੰਨਣ ਜਾਂ ਨਾ ਬੰਨਣ, ਪੂਰੇ ਦੋ ਕਿੱਲਿਆਂ ਚਾਰ ਕਿੱਲਿਆਂ 'ਚ ਗੱਠ ਇੱਕ ਵੀ ਨਾ ਬੰਨਣ।
ਅੱਛਾ ਜੀ। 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 ਹੂੰ
ਲੇਕਿਨ ਇਹਦੀ ਗਰੰਟੀ ਦੇਵਾਂਗੇ ਲਿਖ ਕੇ ਵੀ ਇਹ ਗੱਠ ਨਹੀਂ ਖੋਲੂਗਾ।
ਠੀਕ ਹੈ ਜੀ।
ਦੂਜੀ ਗੱਲ, ਇਹ ਪ੍ਰੋਡਕਟ ਜਾਪਾਨੀ ਆ ਤੇ ਜਿਹੜੀ ਪਿਕਅਪ ਆ ਉਹ ਆਮ ਨਾਲੋਂ ਵੱਡੀ ਆ, ਉੱਨੀ ਸੌ ਸੀ ਐਮ ਦੀ ਲੱਗੀ ਹੋਈ ਆ,
ਜੀ। ਹਾਂ, ਇਹ ਦਸ ਪੰਦਰਾਂ ਸੈਂਟੀਮੀਟਰ ਵੱਡੀ ਹੈ, ਵੱਡੀ ਵੱਡੀ ਜੀ।
ਵੱਡੀ ਹੈ ਜੀ, ਵੱਡੀ ਆ, ਠੀਕ ਹੈ ਕਿ ਨਹੀਂ? ਜਿਹੜਾ ਦੂਜੀਆਂ ਹੋਰ ਗੱਲਾਂ ਨੇ ਉਹ ਤੁਹਾਨੂੰ ਪਿੱਛੇ ਜਾ ਕੇ ਅਸੀਂ ਦਿਖਾਉਣੇ ਆ, ਆਜੋ ਸਾਡੇ ਨਾਲ।
ਆ ਜਾਓ, ਆ ਜਾਓ ਜੀ, ਆ ਜਾਓ ਜੀ।
ਤੇ ਆਹ ਵੀ ਦਿਖਾਉਣਾ ਤੁਹਾਨੂੰ ਵੀ ਇਹਦੇ ਵਿੱਚ ਜਿਹੜੀ ਜਿਹੜੇ ਗੋਲੇ ਨੇ ਉਹ ਆਮ ਨਾਲੋਂ ਵੱਧ ਲੱਗਦੇ ਨੇ।
ਪੰਜ ਇੱਧਰ ਪੈ ਗਏ, ਪੰਜ ਜੀ
ਪੰਜ ਇੱਧਰ ਪੈ ਗਏ, ਪੰਜ ਉਸ ਸਾਈਡ ਪੈ ਗਏ। ਉਹ ਤੋਂ ਬਾਅਦ ਇੱਕ ਹੋਰ ਚੀਜ਼ ਦਿਖਾਉਣੀ ਆ ਤੁਹਾਨੂੰ, ਇਹ ਚੇਨ ਤੇ ਮਾਰਿਓ ਨਿਗਾਹ।
ਜੀ। ਜੀ।
ਇਹ ਚੇਨ ਸਭ ਤੋਂ ਮੋਟੀ ਚੇਨ ਜੋ ਕਿ ਰਾਉਂਡ ਬੇਲਰ ਦੇ ਵਿੱਚ ਆਉਂਦੀ ਹੈ, ਉਹ ਚੇਨ ਲਗਵਾਈ ਗਈ ਹੈ ਸਪੈਸ਼ਲ ਕਹਿ ਕੇ, ਮੋਡੀਫਿਕੇਸ਼ਨ ਕਰਾਈ ਗਈ ਹੈ ਗੁਰਬਾਜ ਤੋਂ।
ਜੀ। ਜੀ।
ਤੇ ਚੇਨ ਨੂੰ ਮਤਲਬ ਟੁੱਟੇ ਨਾ, ਇੱਕੋ ਚੇਨ ਸਾਰਾ ਸੀਜ਼ਨ ਚੱਲੂਗੀ, ਸਾਰਾ ਸੀਜ਼ਨ ਦੇ ਵਿੱਚ ਚੇਨ ਨਹੀਂ ਟੁੱਟੂਗੀ ਕਿਉਂਕਿ ਇਹਨੂੰ ਗਰੀਸਿੰਗ ਹੋ ਜਾਣੀ ਹੈ ਨਾਲ ਦੀ ਨਾਲ, ਠੀਕ ਹੈ ਜੀ।
ਜੀ। ਜੀ।
ਉਹ ਆਟੋਮੈਟਿਕ ਗਰੀਸਿੰਗ ਦਾ ਸੈਂਸਰ ਲੱਗਿਆ ਨਾ, ਆਟੋਮੈਟਿਕ ਗਰੀਸਿੰਗ ਹੋ ਜਾਣੀ ਆ।
ਜੀ।
ਤੇ ਆ ਜਾਓ ਪਿੱਛੇ ਆ ਜਾਓ, ਜਿਹੜੇ ਮੇਨ ਕਾਰਨ ਨੇ।
ਆ ਆ ਆ ਸੁੱਚ ਜੀ ਕਾਹਦੀ ਲਾਈ ਹੈ?
ਇਹ ਜਿਹੜਾ ਇਹ ਲੱਗਿਆ ਜੀ, ਇਹ ਹੈਗਾ ਜੀ ਹਾਈਡ੍ਰੋਲਿਕ ਸਿਸਟਮ, ਗੱਠ ਨੂੰ ਟਾਈਟ ਕਰਨ ਵਾਲਾ ਪੰਜਾਬੀ ਚ ਕਹਿ ਦਈਏ।
ਜੀ ਜੀ ਜੀ।
ਇਹਦੇ ਇਹਦੇ ਵਿੱਚ ਇਹ ਸਿਸਟਮ ਵੀ ਹੈ ਵੀ ਬਹੁਤ ਟਾਈਟ ਕਰਦਾ ਗੱਠ, ਇਹਨੂੰ ਤੁਸੀਂ ਮਰਜ਼ੀ ਨਾਲ ਜਿੱਥੇ ਮਰਜ਼ੀ ਕਰ ਲਓ, ਇੱਕ ਵਾਰੇ ਦੱਬਣਾ, ਸੈੱਟ ਕਰ ਸਕਦੇ ਹੋ ਤੁਸੀਂ। ਹੋ ਗਿਆ ਜੀ।
ਜੀ।
ਉਹ ਤੋਂ ਬਾਅਦ ਰੱਬ ਨਾ ਕਰੇ ਤੁਹਾਡਾ ਟੁੱਟ ਜਾਂਦਾ, ਕੁਝ ਹੋਰ ਜਾਂਦਾ, ਤਾਂ ਗੁਰਬਾਜ ਨੇ ਇੰਨਾ ਵਧੀਆ ਗੱਲ ਕੀਤੀ ਹੈ ਵੀ ਨਾਲ ਦਾ ਮੈਨੂਅਲ ਵੀ ਲਾਇਆ, ਇਹ ਇੰਡੀਆ ਦੀ ਕਿਸੇ ਵੀ ਕੰਪਨੀ ਦੇ ਨਹੀਂ ਹੈਗਾ ਨਾਲ ਮੈਨੂਅਲ, ਜਾਂ ਤਾਂ ਮੈਨੂਅਲ ਹੈ ਜਾਂ ਹਾਈਡ੍ਰੋਲਿਕ ਹੈ। ਇਹ ਇਕੱਲੇ ਚ ਹੈ ਆਪਣੇ ਇਹਦੇ ਵਿੱਚ, ਇਹ ਦੋਨੇ ਹੈ।
ਦੋ ਦੋਨੇ ਆ
ਮੰਨ ਲਓ ਇਹ ਕਦੇ ਡਰਾਈਵਰ ਤੋਂ ਖਰਾਬ ਵੀ ਹੋ ਗਿਆ ਤਾਂ ਤਾਂ ਇਹ ਹੈ ਵੀ ਨਾਲ ਦੀ ਨਾਲ ਤੁਸੀਂ ਇਹਨਾਂ ਕਰਕੇ ਇੱਕ ਦਿਨ ਦੋ ਦਿਨ ਚਲਵਾ ਵੀ ਸਕਦੇ ਹੋ ਉਹਦੇ ਨਾਲ, ਇਹ ਵੀ ਗੱਠ ਪੂਰੀ ਟਾਈਟ ਕਰ ਦੂਗਾ।
ਜੀ। ਜੀ ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਖਾਸੀਅਤ ਕਹਿ ਦਈਏ ਉਹ ਇਹ ਹੈ ਜਿਹਨੇ ਗੱਠ ਬੰਨਣਾ ਨੌਟਰ, ਇਹ ਰੈਸਪੀ ਦੇ ਇਟਾਲੀਅਨ ਲੱਗੇ ਨੇ ਇਹਦੇ, ਤੇ ਇਸ ਦੇ ਕਾਰਨ ਇਹ ਹੈ ਵੀ ਇਹਨੂੰ ਇੱਕ ਤਾਂ ਆਟੋਮੈਟਿਕ ਗਰੀਸਿੰਗ ਹੈ।
ਜਿਹਨੇ ਬੰਨਣਾ ਜੀ। ਜੀ।
ਗੱਠ ਖੋਲ੍ਹਣ ਵਾਲੀ ਤੁਹਾਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ ਵੀ ਅਸੀਂ ਲਿਖਤੀ ਦੇਵਾਂਗੇ, ਸਾਰਾ ਸੀਜ਼ਨ ਗੱਠ ਨਹੀਂ ਖੋਲੂ, ਸਾਰਾ ਸੀਜ਼ਨ ਰਿਪੇਅਰ ਨਹੀਂ ਹੋਊਗੀ।
ਜੀ। ਜੀ।
ਔਰ ਉਹਦਾ ਵੱਡਾ ਕਾਰਨ ਹੈ ਖਰੀਦਣ ਦਾ ਵੀ ਜਿਹੜੀ ਇਹਦੀ ਰਿਪੇਅਰ ਹੈ, ਅਸੀਂ ਵੀਹ ਹਜ਼ਾਰ ਠੇਕਾ ਕਰਦੇ ਹਾਂ, ਬਾਕੀ ਮਸ਼ੀਨਾਂ ਤੇ ਡੇਢ ਤੋਂ ਦੋ ਲੱਖ ਰੁਪਈਆ ਲੱਗਦਾ।
ਜੀ।
ਅਸੀਂ ਵੀਹ ਹਜ਼ਾਰ ਠੇਕਾ ਕਰਾ ਦਿਓ, ਸਾਡਾ ਸੀਜ਼ਨ ਲਾ ਕੇ ਸਾਡੇ ਕੋਲ ਆ ਜਾਵੇ, ਵੀਹ ਹਜ਼ਾਰ 'ਚ ਉਹਨੂੰ ਬਣਾ ਕੇ ਤਿਆਰ ਕਰਕੇ ਨਵੀਂ ਮਸ਼ੀਨ ਦੇ ਦਾਂਗੇ, ਕਿਉਂਕਿ ਇਹ ਖਰਾਬ ਇਹ ਨਹੀਂ ਹੋਣੇ ਤਿੰਨ ਘੱਟ ਸੀਜ਼ਨ ਘੱਟੋ ਘੱਟ।
ਅੱਛਾ ਜੀ।
ਐਦਾਂ ਦੇ ਨੋਟਰ ਲੱਗੇ ਨੇ ਇਹਦੇ, ਇਹ ਤਿੰਨ ਸੀਜ਼ਨ ਘੱਟੋ ਘੱਟ ਖਰਾਬ ਇਹ ਨਹੀਂ ਹੋਣੇ।
ਹੂੰ ਜੀ। ਇੱਕ ਬੰਦਾ ਤਾਂ ਉਹ ਬਚ ਗਿਆ ਜਿਹੜਾ ਗਰੀਸ ਵਾਲਾ ਬਚ ਗਿਆ।
ਗਰੀਸ ਆਟੋਮੈਟਿਕ ਹੈ ਜੀ, ਆਹ ਸੈਂਸਰ ਲੱਗੇ ਨੇ ਇਹਦੇ, ਜਦੋਂ ਇਹਨੇ ਗਰਮ ਹੋਣਾ ਇਹਨੇ ਆਪ ਆਟੋਮੈਟਿਕ ਗਰੀਸ ਕਰ ਦੇਣਾ।
ਹੂੰ ਹੂੰ ਜੀ ਜੀ
ਅਦਰਵਾਈਜ਼ ਤੁਸੀਂ ਟਾਈਮਰ ਲਾ ਲਓ, ਘੰਟਾ ਦੋ ਘੰਟੇ ਇਹਨੂੰ ਟਾਈਮਰ ਲੱਗ ਜਾਂਦਾ, ਤੇ ਤੁਸੀਂ ਤੁਹਾਡੀ ਮਰਜ਼ੀ ਹੈ ਕਿ ਕਿੰਨਾ ਟਾਈਮਰ ਲਾਉਣਾ।
ਜੀ ਹੂੰ
ਵੈਸੇ ਆਮ ਜਿਹੜਾ ਕਿਸਾਨ ਆ ਉਹ ਇੱਕ ਵਾਰ ਗਰੀਸ ਕਰਦਾ ਦਿਨ 'ਚ, ਅਸੀਂ ਇਹਨੂੰ ਕਹਿੰਦੇ ਆ ਵੀ ਤੁਸੀਂ ਤਿੰਨ ਵਾਰ ਤੇ ਲਾ ਲਓ, ਚਾਰ ਘੰਟੇ ਤੇ ਲਾ ਲਓ, ਤਾਂ ਵੀ ਇਹ ਤਿੰਨ ਜਾਂ ਚਾਰ ਸਾਲ ਨਹੀਂ ਮਰੂਗਾ ਨੋਟਰ। ਇਹਦਾ ਇੱਕ ਕਾਰਨ ਇਹ ਵੀ ਹੈ ਕਿਸੇ ਇਹਦੇ ਨਾ ਮਰਨ ਦਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਇਹਨੂੰ ਆਟੋ ਗਰੀਸਿੰਗ ਹੈ, ਕਿਉਂਕਿ ਅੰਦਰੋਂ ਬੁਸ਼ ਖਰਾਬ ਹੋਣੇ ਨੇ, ਉਹ ਜਦੋਂ ਬੁਸ਼ਾਂ ਚੋਂ ਖਰਾਬ ਹੁੰਦਾ ਤਦੇ ਹੁੰਦਾ, ਜਦੋਂ ਇਹਨੂੰ ਗਰੀਸਿੰਗ ਨਹੀਂ ਹੁੰਦੀ ਪਿੰਨਾਂ ਜਾਮ ਹੋ ਜਾਂਦੀਆਂ ਨੇ।
ਹੂੰ ਜੀ। ਤਾਂ ਹੀ ਨਹੀਂ ਦਿਲਚਸਪੀ ਆ
ਸਵੇਰੇ ਸਵੇਰੇ ਡਰਾਈਵਰ ਦੇ ਦੋ ਘੰਟੇ ਵੀ ਬਚਣਗੇ,
ਜੀ। ਜੀ।
ਡਰਾਈਵਰ ਦੇ ਦੋ ਘੰਟੇ ਬਚਣਗੇ ਤੁਹਾਨੂੰ, ਸਿਰਫ ਪੰਜ ਸੱਤ ਪਿੰਨਾਂ ਨੇ ਜਿਹੜੀਆਂ ਗਰੀਸ ਕਰਨੀਆਂ ਨੇ ਆਪਾਂ ਨੇ।
ਜੀ ਜੀ।
ਇਹ ਕਰਨਾ ਗੱਠ ਸਭ ਤੋਂ ਟਾਈਟ ਬੰਨ੍ਹਦਾ, ਭਾਰੀ ਬੰਨ੍ਹਦਾ।
ਜੀ।
ਸਾਡਾ ਟਰਾਲਾ ਬੰਨਿਆ ਹੋਇਆ ਸਾਡੇ ਬੇਲਰ ਦਾ, ਗੁਰਬਾਜ ਬੇਲਰ ਦਾ, ਨੱਬੇ ਕੁਇੰਟਲ ਤੋਂ ਲੈ ਕੇ ਇੱਕ ਸੌ ਦਸ ਕੁਇੰਟਲ, ਡੇਢ ਸੌ ਕੁਇੰਟਲ ਤੱਕ ਜਾਊਗਾ। ਬਾਕੀ ਟਰੈਕ ਮਿੱਟੀ ਨਹੀਂ ਹੋਊਗੀ ਜੀ ਬਿਲਕੁਲ, ਜੋ ਝਰਦੀ ਹੈ ਮਿੱਟੀ ਤੁਹਾਨੂੰ ਦਿਖਾਇਆ ਅੱਗੇ।
ਨਾਲੇ ਵਿੱਚ ਮਿੱਟੀ ਨਹੀਂ ਹੋਊ। ਜੀ।
ਬਾਕੀ ਇਹ ਹੈ ਵੀ ਜਦੋਂ ਤੁਸੀਂ ਦੇਖੇਂਗੇ ਵੀ ਸਾਲ ਬਾਅਦ ਵੀ ਗੱਠ ਇਹਦੀ ਉਦਾਂ ਦੀ ਉਦਾਂ ਪਈ ਹੋਊਗੀ, ਜਿਹੋ ਜੀ ਫਰਸ਼ ਪਿਆ ਹੁੰਦਾ ਨਾ ਆਪਣਾ ਸ਼ੀਸ਼ਾ ਮੇਜ਼ ਤੇ, ਉਦਾਂ ਦੀ ਗੱਠ ਹੋਊਗੀ ਪਲੇਨ।
ਹੂੰ ਹੂੰ
ਦੂਜੀ ਇੱਕ ਹੋਰ ਦੱਸ ਦਿੰਦਾ ਜੱਟਾਂ ਦੇ ਜ਼ਿਮੀਂਦਾਰਾਂ ਦੇ ਉਹਦੇ ਵਾਲੀ ਗੱਲ ਫਾਇਦੇ ਵਾਲੀ, ਜੇ ਇਹਦੀ ਗੱਠ ਬੰਨੀ ਹੋਈ ਯਾਰ ਦਸ ਬੇਲਰ ਹੋਰ ਲਾ ਦਿਓ, ਇਹਦੀਆਂ ਸੌ ਚੋਂ ਪੰਜਾਹ ਗੱਠਾਂ ਖੜੀਆਂ ਹੋਣਗੀਆਂ, ਕਿਉਂਕਿ ਟਾਇਟ ਇੰਨੀ ਬੰਨੀ ਹੁੰਦੀ ਆ, ਖੜੀਆਂ ਹੁੰਦੀਆਂ ਨੇ। ਜੇ ਤੁਹਾਡੀ ਕਦੇ ਤੁਹਾਡਾ ਮਾਲ ਰੁਲ ਵੀ ਜਾਵੇ ਤਾਂ ਤੁਸੀਂ ਉਸ ਮਾਲ ਨੂੰ ਆਪਣੋ ਆਪਣੇ ਆਪ ਲੱਭ ਸਕਦੇ ਹੋ, ਤੁਹਾਡਾ ਨੌਕਰ ਵੈਸੇ ਹੀ ਲੱਭੂ, ਸਾਡੇ ਬੇਲਰ ਦਾ ਮਾਲ ਹੈ ਇਹ, ਚਾਹੇ ਦਸ ਬੇਲਰ ਇਕੱਠੇ ਚੱਲਦੇ ਹੋਣ, ਇਹਦਾ ਜਿਹੜਾ ਬਣਿਆ ਹੋਇਆ ਮਾਲ ਹੋਊਗਾ, ਬੇਲ ਹੋਊਗੀ, ਉਹ ਅਲੱਗ ਤੋਂ ਹੀ ਪਈ ਹੋਊਗੀ, ਕਿਉਂਕਿ ਇਹਦੇ ਚੋਂ ਅੱਧੀਆਂ ਬੇਲਾਂ ਖੜੀਆਂ ਹੋਣਗੀਆਂ, ਭਾਰ ਇਹਦਾ ਵੱਧ ਆਉਂਦਾ।
ਹੂੰ ਹੂੰ। ਸਭ ਤੋਂ ਵੱਡੀ ਗੱਲ ਆ ਕਿ ਕੰਪਨੀਆਂ ਜਿਨ੍ਹਾਂ ਨੇ ਮਾਲ ਖਰੀਦਣਾ ਉਹ ਜ਼ਿਆਦਾ ਦਿਲਚਸਪੀ ਲੈਂਦੀਆਂ।
ਹਾਂਜੀ, ਉਹ ਦਿਲਚਸਪੀ ਇਸ ਕਰਕੇ ਕਈ ਕਈ ਕੰਪਨੀਆਂ ਨੇ ਇਹ ਗੱਲ ਕਹਿਤੀ ਵੀ ਅਸੀਂ ਫਲਾਣੇ, ਮੈਂ ਨਾਂ ਨਹੀਂ ਲੈਣਾ, ਉਸ ਬੇਲਰ ਦਾ ਮਾਲ ਹੀ ਨਹੀਂ ਲੈਣਾ।
ਹੂੰ
ਖੁਦ ਮੈਂ ਵੀ ਐਗਰੀਮੈਂਟ ਕਰਦਾ ਬੇਲਰਾਂ ਦੇ, ਮੰਨ ਲਓ ਵੀ ਮੇਰੇ ਨਾਲ ਘੱਟੋ ਘੱਟ ਤੀਹ ਤੋਂ ਚਾਲੀ ਹਜ਼ਾਰ ਟਨ ਹਰ ਸਾਲ ਆਪਾਂ ਖਰੀਦਦੇ ਹਾਂ ਬੇਲਰ ਵਾਲਿਆਂ ਤੋਂ।
ਜੀ।
ਉਹਨਾਂ ਵਿੱਚ ਕਿਹਾ ਜਾਂਦਾ ਸਾਨੂੰ ਗਾਂਹ ਵਾਲੀ ਕੰਪਨੀ ਕਹਿੰਦੀ, ਅਗਲੀ ਕੰਪਨੀ ਕਹਿੰਦੀ ਜਿਹੜੀ ਫੈਕਟਰੀ ਹੈ ਵੀ ਫਲਾਣੇ ਬੇਲਰ ਦਾ ਮਾਲ ਨਹੀਂ ਲੈਣਾ ਆਪਾਂ ਨੇ।
ਹੂੰ
ਮੈਂ ਨਾਂ ਨਹੀਂ ਲੈਣਾ, ਤੁਹਾਨੂੰ ਕੱਲਿਆਂ ਨੂੰ ਦੱਸ ਦੂੰਗਾ, ਮੈਂ ਨਾਂ ਨਹੀਂ ਲੈ ਸਕਦਾ, ਚਲੋ ਡਿਸਕਲੋਜ਼ ਨਹੀਂ ਕਰਨਾ, ਪਰ ਉਹ ਕਹਿ ਦਿੰਦੇ ਨੇ ਵੀ ਇਦਾਂ।
ਹੂੰ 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 ਤਾਂ ਕਰਕੇ ਗੁਰਬਾਜ ਦੇ ਵਿੱਚ ਇੰਨੀ ਜ਼ਿਆਦਾ ਦਿਲਚਸਪੀ ਹੈ ਲੋਕਾਂ ਨੂੰ।
ਗੁਰਬਾਜ ਦੇ ਵਿੱਚ ਦਿਲਚਸਪੀ ਹੈ ਜੀ, ਕੁਆਲਿਟੀ ਹੈ, ਸਾਰਾ ਜਾਪਾਨੀ ਬੇਲਰ ਹੈ।
ਕੁਆਲਿਟੀ। ਹੂੰ
ਗੁਰਬਾਜ ਤਾਂ ਇਹ ਸਮਝ ਲਓ ਵੀ ਇੱਕ ਜਰੀਆ ਸਾਨੂੰ ਵੇਚਣ ਦਾ, ਸਾਰਾ ਜਾਪਾਨੀ ਬੇਲਰ ਹੈ, ਇੱਕ ਨਟ ਵੀ ਇੰਡੀਅਨ ਨਹੀਂ ਲੱਗਿਆ ਹੋਇਆ ਇਹਦੇ। ਇਹਦੀ ਟੂਲ ਕਿੱਟ ਵੀ ਤੁਹਾਨੂੰ ਦਿਖਾ ਦਈਏ, ਉਹ ਇਦਾਂ ਦੀ ਟੂਲ ਕਿੱਟ ਉਰੇ ਨਹੀਂ ਮਿਲਦੀ।
ਹੂੰ
ਹੁਣ ਜੇ ਹੈਗੀ ਤੁਹਾਨੂੰ ਦਿਖਾ ਦਿੰਦਾ।
ਇਹਦਾ ਇਹਦਾ ਹਿੱਸਾ ਵੀ ਮੋਡੀਫਾਈ ਹੋ ਜਾਂਦਾ, ਉਹ ਵੀ ਹਿੱਸਾ ਨੂੰ ਚੌੜਾ ਕਰ ਲਓ।
ਮੋਡੀਫਾਈ ਹੋ ਜਾਂਦਾ ਜੀ, ਤੁਹਾਡੀ ਮਰਜ਼ੀ ਹੈ ਤੁਸੀਂ ਕਿੰਨੇ ਤੇ ਉਹਨੂੰ ਬੰਨਣਾ, ਕਿਉਂਕਿ ਇਹ ਛੋਟੀਆਂ ਜਿਵੇਂ ਪਈਆਂ ਹੁੰਦੀਆਂ ਨੇ ਆਪਣੀਆਂ ਜ਼ਿਮੀਂਦਾਰਾਂ ਦੀਆਂ, ਵੱਢ ਲੈਂਦੇ ਨੇ ਜ਼ਿਮੀਂਦਾਰ, ਉੱਥੋਂ ਦੀ ਵੀ ਲੰਘਿਆ ਹੁੰਦਾ, ਇਹ ਬਣਾ ਕੇ ਮਾਲ ਆ ਸਕਦਾ ਉੱਥੇ।
ਹਾਂ ਹੂੰ ਹਾਂ।
ਦੂਜੀਆਂ ਦੂਜੀਆਂ ਗਿਰੀ 'ਚ ਗਿਰੀ ਜਾਂਦੀਆਂ ਨੇ, ਝੋਨੇ 'ਚ ਗਿਰੀ ਜਾਂਦੀਆਂ ਨੇ।
ਬਾਕੀ ਜਿਵੇਂ ਆਪਣੇ ਕਮਾਦਾਂ ਦੇ ਵਿੱਚ ਪਾਏ ਹੁੰਦੇ ਆ ਨਾ ਉਹ ਦੂਜੇ, ਉਹ ਕਮਾਦ ਦੇ ਵਿੱਚ ਵਧੀਆ
ਕਮਾਦ ਵਿੱਚ ਵੀ ਚੱਲਦਾ ਜੀ ਇਹ, ਕਮਾਦ ਵਿੱਚ ਕਿਉਂਕਿ ਉਹ ਚਾਰ ਫੁੱਟ ਤੇ ਜੇ ਬੰਨ ਲੈਂਦੇ ਹੋ ਤਾਂ ਉੱਥੇ ਵੀ ਇਹ ਚੱਲਦਾ, ਕਮਾਦ ਨੂੰ ਤੋੜਦਾ ਨਹੀਂ ਹੈਗਾ।
ਤੋੜਦਾ ਨਹੀਂ।
ਹਾਂਜੀ, ਇਸੇ ਕਰਕੇ ਵੱਧ ਦਿਲਚਸਪੀ ਹੈ ਜੀ।